ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਹਾਂ ਇਸ ਟਾਈਮ ਲਹਿਰਾ ਗਾਗਾ ਵਿਖੇ। ਇਹ ਤਸਵੀਰਾਂ ਨੇ ਲਹਿਰਾ ਗਾਗਾ, ਖਾਸ ਲਹਿਰੇ ਦੀਆਂ, ਜਿੱਥੇ ਇੱਕ ਬਹੁਤ ਅੜਿਆ ਹੋਇਆ ਮਸਲਾ ਸਾਡੇ ਨਹਿੰਗ ਸਿੰਘ ਫੌਜਾਂ ਨੇ ਸਾਹਮਣੇ ਅ, ਜਥੇਦਾਰ ਸ਼ੇਰ ਸਿੰਘ ਜੀ ਖੜੇ ਨੇ। ਗੁਰਪ੍ਰੀਤ, ਮੜਾ ਸਿਰ ਢੱਕ ਲਾ, ਚਲਾ ਫੋਟੋ ਕਰਾ ਲਾ, ਸਿਰ ਢੱਕ ਲਿਆ। ਤੇ ਮਾਤਾ ਮਨਪ੍ਰੀਤ ਕੌਰ ਜੀ ਅ, ਖਾਲਸਾ, ਜਥੇਦਾਰ ਘਮੰਡ ਸਿੰਘ ਜੀ ਖਾਲਸਾ ਤੇ ਸਾਰਾ ਜਥਾ ਪਹੁੰਚਿਆ ਗਾ ਅੱਜ ਲਹਿਰੇ। ਦਸ ਵੱਜ ਚੁੱਕੇ ਨੇ ਥਾਣੇ ਤੋਂ। ਹੁਣ ਇਹ ਅ, ਸਿੱਧੇ ਸਮਾਜ ਸੇਵੀ ਗੁਰਪ੍ਰੀਤ ਸਿੰਘ ਜੀ ਦੇ ਘਰੇ ਚਰਨ ਪਾਏ ਨੇ। ਸੋ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਸਰੋਪਾ ਪਾ ਕੇ ਗੁਰਪ੍ਰੀਤ ਸਿੰਘ ਜੀ ਮਾਤਾ ਤੇ ਸਨਮਾਨਿਤ ਕਰਨਗੇ, ਜਿਹੜੇ ਸਾਰੇ ਪੰਜਾਬ ਦੇ ਵਿੱਚ ਧੀਆਂ ਦੇ ਮੁੱਦੇ ਨੂੰ ਲੈ ਕੇ ਅ, ਹਰ ਰੋਜ਼ ਮਸਲੇ ਹੱਲ ਕਰਵਾਉਂਦੇ ਨੇ। ਉਸੇ ਲੜੀ ਦੇ ਤਹਿਤ ਅੱਜ ਇਹ ਮਸਲਾ ਹੱਲ ਕਰਵਾਇਆ ਗਿਆ। ਆਜੋ ਮਾਤਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਦੇਖੋ ਜੀ, ਤੇ ਸਨਮਾਨ ਤਾਂ ਜਿਹੜਾ ਇੱਕ ਪਿਆਰ, ਇੱਕ ਜਾਨੀ ਕਿ ਸਰਦਾ ਨਿਹੰਗ ਸਿੰਘਾਂ ਪ੍ਰਤੀ, ਬਾਬਿਆਂ ਪ੍ਰਤੀ।
ਉਹਨਾਂ ਨੂੰ ਹੋ ਜਾ ਤੂੰ ਹੱਥ ਨੂੰ ਫਰਲੇ ਵਾਲੇ ਦੇ ਪਾ ਦੇ ਮਾਤਾ ਜੀ।
ਇੱਧਰ
ਉਹ ਤੋਂ ਹੀ ਨੇ ਜੱਤ ਨਹੀਂ ਪਾਉਣੇ।
ਫਰਲੇ ਵਾਲੇ ਦੇ ਪਾਉਣੇ।
ਆ ਮੱਟ ਇਹਦੇ ਪਾ ਦੇ।
ਇੱਧਰ ਪਾ ਦੋ ਹੁਣ।
ਇੱਧਰ ਪਾ ਦੇ ਮੱਟ ਵੀਰੇ।
ਆ ਇੱਕੇ ਗੱਲ ਹੈ। ਬਾਬਾ ਫਰਲੇ ਵਾਲੇ ਦਾ ਵੀ ਇਤਿਹਾਸ ਹੈ ਇੱਕ, ਬਾਬਾ ਜੋਰਾਵਰ ਸਿੰਘ ਫਤਿਹ ਸਿੰਘ। ਇੱਧਰ ਪਾਓ, ਬਾਬਾ ਘਮੰਡ ਸਿੰਘ ਦੇ ਪਾਓ ਤੇ ਫਿਰ ਉਹਨਾਂ ਦੇ ਪਾਓ, ਦੋਵਾਂ ਦੇ ਪਾਓ, ਕਿਉਂਕਿ ਬਾਬਾ ਜੀ ਆਪ ਸ਼ੇਰ ਸਿੰਘ ਜੀ ਤੇ ਜਥੇਦਾਰਨੀ ਮਨਪ੍ਰੀਤ ਕਹਿੰਦੇ ਵੀ ਅਸੀਂ ਤੇ ਚਲੋ ਫੇਰ ਵੀ ਸਾਡੇ ਜਿਹੜੇ ਨਾਲ ਸਿੰਘ ਨੇ ਉਹਨਾਂ ਦੇ ਪਾਓ।
ਸੋ ਨਿਹਾਲ। ਬੋਲੇ ਸੋ ਨਿਹਾਲ।
ਬਾਈ ਜੀ, ਮੈਨੂੰ ਬਹੁਤ ਚਾਅ ਆ, ਆਪਾਂ ਸੇਵਾ ਕਰਦੇ ਆ। ਅੱਜ ਮਾਤਾ ਤੇ ਬੇ- ਬੇਬੇ ਪਹੁੰਚੇ ਨੇ ਤੇਰੇ, ਬਹੁਤ ਵ- ਵੱਡੀ ਖੁਸ਼ੀ ਹੈ ਵੀਰੇ ਆਪਾਂ ਨੂੰ। ਧੰਨਵਾਦ।
ਆ ਜਾਓ ਜੀ ਬਾਬਾ ਜੀ। ਤੇ ਇਸ ਤਰ੍ਹਾਂ ਦੀਆਂ ਜਿਹੜੀ ਚੜ੍ਹਦੀ ਕਲਾ ਦਾ ਪ੍ਰਤੀਕ ਨਿਹੰਗ ਸਿੰਘ ਫੌਜਾਂ ਸੈਂਕੜੇ ਧੀਆਂ ਦਾ ਘਰ ਵਸਾ ਚੁੱਕੀਆਂ ਨੇ ਅੱਜ ਲੈ
ਕਿਸੇ ਕਿਸੇ ਦੀ ਸੋਚ ਹੁੰਦੀ ਜਿਹੜਾ ਏਡੇ ਸ਼ਰਧਾ ਨਾਲ ਸਨਮਾਨਿਤ ਕਰਿਆ ਹਨਾ, ਕਿੰਨਾ ਹੀ ਚਾਅ ਵਾ ਹਨਾ।
ਠੀਕ
ਤੇ ਸਾਡੇ ਵੀ ਜਿਹੜੇ ਗਾਗੇ ਦੀ, ਉਹ ਵੀ ਪੱਤਰਕਾਰ ਗੁਰਪ੍ਰੀਤ ਦੇ ਘਰੇ ਹਨਾ।
ਲਹਿਰੇ ਗਾਗੇ ਦੀ ਧਰਤੀ ਦੇ ਉੱਤੇ ਠੀਕ ਹੈ, ਸਮਾਜ ਸੇਵੀ।
ਹਾਂ, ਕਿਸੇ ਕਿਸੇ ਕਰਮ ਵਾਲੇ ਦੇ ਘਰੇ ਸਿੰਘ ਹੁੰਦੇ ਆ।
ਸਿੰਘ ਕਰਮ ਵਾਲੇ ਦੇ ਘਰੇ ਆਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡਾ ਪੱਤਰਕਾਰ ਵੀ ਹੈ, ਸਮਾਜ ਸੇਵਕੀ ਵੀ ਹੈ, ਤੇ ਅਸੀਂ ਉਹਦਾ ਦੇਣ ਨਹੀਂ ਦੇ ਸਕਦੇ ਜਿਹੜਾ ਰਾਤ ਨੂੰ ਵੀ ਸਾਡੇ ਉੱਥੇ ਸਾਢੇ ਨੌ ਵੱਜ ਗਏ।
ਸਮਾਜ ਸੇਵੀ। ਨੌ ਵਜੇ ਰਾਤ ਨੂੰ, ਸਾਢੇ ਨੌ ਵੱਜ ਗਏ।
ਕਹਿੰਦਾ ਵੀ ਮੈਂ ਮਤਲਬ ਘਰੇ ਲਿਜਾਏ ਬਿਨਾਂ, ਠੰਡਾ ਦਿੱਤਾ ਪਿਆ ਬਿਨਾਂ ਨਹੀਂ ਭੇਜਦਾ। ਤੇ ਅੱਜ ਲਹਿਰੇ ਗਾਗੇ ਦੇ ਵਿੱਚ ਬੜਾ ਮੋਰਚਾ ਤੋੜਿਆ ਫਸਮਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੜਿਆ ਹੋਇਆ ਮੋਰਚਾ ਅੱਜ ਜਿਹੜਾ ਅੜਿਆ ਹੋਇਆ ਮੋਰਚਾ ਜਿਹੜਾ ਫਤਿਹ ਕਰਿਆਗਾ, ਦੇਖ ਸਕਦੇ ਹੋ ਜੀ।
nahingsingh ਫੌਜਾਂ ਘਰ ਦੇ ਵਿੱਚ ਪਿਆਰ ਦਿੱਤਾ ਹੈ। ਨਹੀਂ ਇਹ nahingsingh ਫੌਜਾਂ ਨੂੰ ਜੋ ਧੀਆਂ ਦਾ ਘਰ ਵਸਾ ਰਹੇ ਨੇ।